ਉਹ ਮਾਰਦਾ।
ਕੀ ਇਹ ਅੱਖਾਂ ਘੂਰਨ ਲੱਗ ਗਿਆ, ਘੂਰੀ ਜਾਂਦਾ, ਘੂਰੀ ਜਾਂਦਾ, ਫਿਰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਗੰਦੀਆਂ ਗੰਦੀਆਂ ਗਾਲਾਂ, ਅਸੀਂ ਦੋਵੇਂ ਖੜੇ, ਮੈਂ ਗਾਲਾਂ ਕੱਢ ਰਿਹਾ। ਉਹਨੇ ਆਪਣੀ ਦੁਕਾਨ ਤੋਂ ਜੋ ਗੰਡਾਸੀ, ਜੋ ਕੜੇ, ਕਿਰਪਾਨਾਂ ਉਹਦੀ ਪਏ ਆ ਭਾਜੀ, ਤੇ ਅੱਜ ਕੇ ਮਾਰਨ ਲੱਗ ਗਿਆ। ਮੈਂ ਆਪਣੀ ਜਾਨ ਬਚਾਈ, ਉੱਪਰ ਭੱਜ ਗਏ। ਇੱਕਦਮ ਗੱਡੀ ਲੈ ਕੇ ਆਇਆ, ਗੱਡੀ ਭਾਈ ਉਹਨੇ ਇੰਨੀ ਸਪੀਡ ਚਲਾਈ ਇਹਨੇ ਕੱਢ ਰਿਹਾ, ਮੇਰੇ ਸਾਹਮਣੇ ਮੇਰੇ ਜੀਜਾ ਥੱਲੇ ਆਇਆ।
ਪੂਰੀ ਮਾਰਕੀਟ ਗਵਾਹ ਹੈ, ਸੜਦਾ ਹੈ ਸਾਡੇ ਤੋਂ। ਇਹ ਕਿਉਂ ਕਰ ਰਹੇ ਸੀ? ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ। ਕੋਈ ਗਾਹਕ ਆ ਗਿਆ, ਇੰਨੇ ਚ ਸੜ ਗਿਆ ਕਿ ਗਾਹਕ ਕਿਉਂ ਆ ਗਿਆ। ਉਹਦੇ ਪਿਓ ਪਾਪਾ ਨੇ ਕੀ ਕਿਹਾ, ਗੱਡੀ ਕੰਮਾ ਲੈ ਜਾ, ਸਾਰਿਆਂ ਨੂੰ ਮਾਰ ਦੇ। ਉਹਨੇ ਕੀ ਕੀਤਾ, ਇੰਜ ਇੰਜ ਕਰਕੇ ਸਾਰਿਆਂ ਨੂੰ ਗੱਡੀ ਮਾਰਤੀ। ਮੇਰੇ ਹਸਬੰਡ ਦੀ ਦੋਨੋਂ ਲੱਤਾਂ ਟੁੱਟ ਗਈਆਂ। ਉਹ ਇਸ ਟਾਈਮ ਰਜਿੰਦਰਾ ਚ ਹੈ।
ਖੜੇ ਨੇ ਸਰਵ ਲੋਹ ਦੇ ਕੜੇ ਦੇ ਨੇ ਗੁੱਛੇ ਮਾਰੇ ਨੇ ਉਹਦੀ ਦੁਕਾਨ ਤੇ ਹੈ। ਪੂਰੀ ਦੁਕਾਨ ਉਹਦੀ ਤੋੜ ਕੇ ਅਸੀਂ ਆਪਣੀ ਜਾਨ ਬਚਾਈ ਹੈ, ਪਿੱਛੇ ਲੁੱਕ ਕੇ ਕਾਊਂਟਰ ਦੇ ਥੱਲੇ ਵੜ ਕੇ। ਬਾਹਰੋਂ ਸੰਗਤ ਨੇ ਉਹਦਾ ਬਰਛਾ ਫੜਿਆ, ਬਰਛੇ ਵਾਲੇ ਗਵਾਹ ਵੀ ਸਾਰੇ ਸਾਹਮਣੇ ਖੜੇ ਆ, ਜਿਹੜਾ ਉਹਨੇ ਸਾਰਾ ਬਰਛਾ ਲੋਕਾਂ ਨੇ ਫੜ ਕੇ ਇਹਨੂੰ ਬਚਾਇਆ ਸਾਰਾ ਨੇ ਸਾਨੂੰ। ਉਸ ਤੋਂ ਬਾਅਦ ਚਲਾ ਗਿਆ ਸਾਰਾ ਸਾਨੂੰ। ਅਸੀਂ ਇੱਕ ਵੀ ਇਹਦੀ ਦੁਕਾਨ ਤੇ ਕੋਈ ਇੱਟ ਨਹੀਂ ਮਾਰੀ, ਕੁਛ ਨਹੀਂ ਕਿਹਾ, ਹੱਥ ਵੀ ਨਹੀਂ ਚੱਕਿਆ। ਇਹਦਾ ਬਾਪੂ ਜਾਣ ਕੇ ਥੱਲੇ ਲੰਮਾ ਪੈ ਗਿਆ ਵੀ ਤੁਹਾਡੇ ਤੇ ਮੈਂ ਇਹ ਕਰਾਂਗਾ, ਉਹ ਪਵਾਵਾਂਗਾ, ਪਰਚਾ ਪਵਾਵਾਂਗਾ। ਸਾਰੀ ਸੰਗਤ ਗਵਾਹ।
ਬਾਪੂ ਜਾਣ ਕੇ ਪਿਆ ਸੀ, ਨਹੀਂ ਪੁੱਛੋ।
ਸਹੀ ਗੱਲ ਹੈ। ਇੱਕ ਵੀ ਬੰਦਾ ਸਾਡੇ ਕਹੇ ਤੇ ਨਹੀਂ ਕਰੇਗਾ, ਸੱਚ ਦਾ ਸਾਥ ਦੇਗਾ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਸਾਰੇ ਗਵਾਹ ਨੇ।
ਇਹ ਤਸਵੀਰਾਂ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਬਾਹਰ ਦੀਆਂ ਨੇ। ਇੱਕ ਸ਼ਖਸ ਲੰਘੀ ਰਾਤ ਇੱਥੇ ਬਲੈਰੋ ਗੱਡੀ ਘੁਮਾ ਰਿਹਾ ਹੈ, ਬਿਨਾਂ ਇਸ ਗੱਲ ਦੀ ਪਰਵਾਹ ਕੀਤੇ ਕਿ ਕੋਈ ਹੇਠਾਂ ਵੀ ਆ ਸਕਦਾ ਹੈ। ਕੁਝ ਦੇਰ ਇਹ ਡਰਾਮਾ ਇਉਂ ਹੀ ਚੱਲਦਾ ਰਿਹਾ, ਇੰਨੇ ਨੂੰ ਪੁਲਿਸ ਆਈ ਤੇ ਉਸ ਸ਼ਖਸ ਨੂੰ ਫੜ ਕੇ ਲੈ ਗਈ। ਜਾਣਕਾਰੀ ਮੁਤਾਬਿਕ ਗੁਰਦੁਆਰੇ ਦੇ ਬਾਹਰ ਦੁਕਾਨਦਾਰਾਂ ਦੀ ਲੜਾਈ ਹੋਈ ਅਤੇ ਇੱਕ ਸ਼ਖਸ ਨੇ ਬਲੈਰੋ ਗੱਡੀ ਨਾਲ ਲੋਕਾਂ ਨੂੰ ਦਰੜਨ ਦੀ ਕੋਸ਼ਿਸ਼ ਕੀਤੀ। ਇੱਟਾਂ, ਪੱਥਰ, ਗੰਡਾਸਿਆਂ ਨਾਲ ਹਮਲਾ ਕਰਨ ਦਾ ਵੀ ਇਲਜ਼ਾਮ ਹੈ। ਦੁਕਾਨਦਾਰਾਂ ਦਾ ਇਲਜ਼ਾਮ ਹੈ ਕਿ ਨਾ ਸਿਰਫ ਇਤਰਾਜ਼ਯੋਗ ਸ਼ਬਦ ਵਰਤੇ ਗਏ, ਸਗੋਂ ਇੱਕ ਸ਼ਖਸ ਦੀਆਂ ਲੱਤਾਂ ਵੀ ਭੰਨ ਦਿੱਤੀਆਂ ਗਈਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਸ਼ਖਸ ਬਲੈਰੋ ਗੱਡੀ ਘੁਮਾ ਰਿਹਾ ਹੈ। ਉਸ ਨੂੰ ਰੋਕਣ ਦੇ ਲਈ ਲੋਕ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਉਹ ਅੰਨ੍ਹੇਵਾਹ ਗੱਡੀ ਚਲਾਉਂਦਾ ਜਾ ਰਿਹਾ ਹੈ।
ਚਲੋ ਬਾਈ, ਸ਼ਟਰ ਬੰਦ ਕਰਕੇ ਜਾਣ ਲੱਗੇ ਸੀ ਅਸੀਂ, ਪਤਾ ਨਹੀਂ ਕੀ ਹੈ, ਅੱਖਾਂ ਘੂਰਨ ਲੱਗ ਗਿਆ, ਘੂਰੀ ਜਾਂਦਾ, ਘੂਰੀ ਜਾਂਦਾ, ਫਿਰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਗੰਦੀਆਂ ਗੰਦੀਆਂ ਗਾਲਾਂ, ਅਸੀਂ ਦੋਵੇਂ ਖੜੇ, ਮੈਂ ਗਾਲਾਂ ਕੱਢ ਰਿਹਾ। ਗਾਲਾਂ ਬਾਅਦ ਪਾਸੇ ਸਵੇਰੇ ਸੀਡੀ ਕਢਾਉਣਾ, ਉਹਦੇ ਕੈਮਰੇ 'ਚ ਆਏਗਾ। ਉਹਨੇ ਆਪਣੀ ਦੁਕਾਨ ਤੋਂ ਜੋ ਗੰਡਾਸੀ, ਜੋ ਕੜੇ, ਕਿਰਪਾਨਾਂ ਉਹਦੀ ਪਏ ਆ ਭਾਜੀ, ਤੇ ਅੱਜ ਕੇ ਮਾਰਨ ਲੱਗ ਗਿਆ। ਮੈਂ ਆਪਣੀ ਜਾਨ ਬਚਾਈ, ਉੱਪਰ ਭੱਜ ਗਏ ਅਸੀਂ। ਮਾਰਾ ਭੱਜਿਆ ਅਸੀਂ, ਮਾਰਾ ਸੰਗਤ ਨੇ, ਕਿੱਥੇ ਗਿਆ ਮੁੰਡਾ? ਸੰਗਤ ਨੇ ਭਾਈ ਗੰਡਾਸੀ ਗੰਡੂਸੀ ਖੋਈ, ਗਾਲਾਂ ਗੁਲਾ ਕਰ ਦੋ ਮੁੰਡੇ, ਭੱਜ ਗਿਆ ਉਹ, ਚਲਾ ਗਿਆ। ਅਸੀਂ ਚੱਲਾਂ ਫਿਰ ਬੰਦਾਣ ਲੱਗੇ, ਮੇਰੇ ਜੀਜੇ ਵਗੈਰਾ ਫੈਮਿਲੀ ਆ ਗਈ ਮੇਰੀ। ਇੱਕਦਮ ਗੱਡੀ ਲੈ ਕੇ ਆਇਆ, ਗੱਡੀ ਭਾਈ ਉਹਨੇ ਇੰਨੀ ਸਪੀਡ ਚਲਾਈ ਇਹਨੇ ਕੱਢ ਰਿਹਾ, ਮੇਰੇ ਸਾਹਮਣੇ ਮੇਰੇ ਜੀਜਾ ਥੱਲੇ ਆਇਆ।
ਇਹ ਉੱਪਰ ਚੜਾਈ ਹੈ?
ਭਾਜੀ, ਪੂਰੀ ਸਾਹਮਣੇ ਕਮੇਟੀ ਹੋਈ, ਸਾਡੇ ਕੋਲ ਵੀਡੀਓ ਹੈਗੀ ਭਾਈ, ਵੀਡੀਓ ਹੈਗੀ। ਬੜੇ ਬੰਦੇ ਗੇੜੇ ਕੱਟੇ, ਵਿੱਚ ਮਾਰੋ ਤੇ ਵਿੱਚ ਮਾਰੋ ਤੇ ਵਿੱਚ ਮਾਰ। ਜਦੋਂ ਅਸੀਂ ਫੜਨ ਲੱਗੇ, ਪੁਲਿਸ ਆ ਗਈ ਸਾਰੀ। ਪੁਲਿਸ ਨੂੰ ਉੱਪਰ ਲੈ ਕੇ ਫਿਰ ਉਹਨੂੰ ਲੈ ਕੇ ਸਾਨੂੰ ਕਹਾ ਇਹ ਬੰਦਾ ਨਸ਼ੇ ਵੀ ਕਰਦਾ।
ਲੋਕ ਜ਼ਖਮੀ ਹੋਏ ਆ ਇਹਦੇ?
ਭਾਜੀ, ਮੇਰੇ ਹਿਸਾਬ ਨਾਲ
ਮੇਰੇ ਵੀ ਚੜਾਈ ਹੈ ਗੱਡੀ।
ਓ ਯਾਰ, ਇੱਕ ਮਿੰਟ ਰੁਕ ਜਾਓ ਪਹਿਲਾਂ ਤੁਸੀਂ।
6-7 ਬੰਦੇ ਹੋਏ ਆ ਜੀ, ਜੋ ਮੈਂ ਦੇਖਿਆ ਦੋ ਤਿੰਨ, ਬਾਕੀ ਉਹ ਸਾਰੀ ਸੰਗਤ ਕਹਿ ਰਹੀ ਹੈ, ਮੈਂ ਤਾਂ ਹੋਸ਼ ਨਹੀਂ, ਕੋਈ ਕਹਿ ਰਿਹਾ ਜੀ।
ਕਿਸੇ ਦੀ ਮੌਤ ਮੂਤ ਵੀ ਹੋਈ ਹੈ?
ਸੀਰੀਅਸ।
ਇੱਕ ਦੋ ਦੇ ਲੱਤਾਂ ਦੋਵਾਂ ਦੇ ਚੜੀਆਂ ਗਈਆਂ ਜੀ। ਤੇ ਉਹ ਬੰਦਾ ਕਹਿ ਰਿਹਾ ਮੈਂ ਦੁਕਾਨ ਵੀ ਖੋਲਾਂਗਾ, ਤਾਂ ਪਿਓ ਕਹਿੰਦਾ ਸਭ ਕੁਝ ਕਰਾਂਗਾ। ਤੇ ਬੰਦਾ ਕਦੀ ਵੀ ਨਹੀਂ ਹੋਇਆ ਜੀ ਸਾਡਾ, ਕਦੀ ਵੀ ਨਹੀਂ ਹੋਇਆ ਕੋਈ ਪਹਿਲੀ ਵਾਰ।
ਇਹ ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡਾ? ਪਹਿਲੀ ਵਾਰ ਹੋਇਆ ਇਹ?
ਕੋਈ ਲੈਣਾ ਦੇਣੀ ਨਹੀਂ ਹੈਗਾ ਸਾਨੂੰ, ਪਤਾ ਨਹੀਂ। ਇਹ ਕਹਿੰਦਾ ਸਾਡਾ ਮੁੰਡਾ ਮੈਂਟਲ ਹੈ, ਕਿਹੜੇ ਪਾਸੋਂ ਮੈਂਟਲ ਹੈ ਜੀ? ਦੁਕਾਨਦਾਰੀ ਨੌਕਰੀ ਮਿਲੀ ਵੀ ਸ਼ੌਂਕ ਕਮੇਟੀ ਦੇ।
ਪਿਓ ਪੁੱਤਰ ਦੋਨੋਂ ਬੈਠਦੇ ਇੱਥੇ?
ਹਾਂਜੀ, ਦੋਵੇਂ ਪੈਂਦੇ ਨੇ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ ਕਤਲ ਦਾ ਕੇਸ ਪਾਵਾਂਗੇ ਇਹਨੂੰ, ਸਾਰੇ ਬੰਦੇ ਦਾ ਮਾਰ ਤੇ ਇਹਨਾਂ ਨੇ ਛੱਡਿਆ ਕਿ ਇਹਨਾਂ ਨੇ ਸਾਡੀ ਦੁਕਾਨ ਦਾ ਬੇੜਾ ਗਰਕ ਕਰਤਾ।
ਮਾਰਕੀਟ ਗਵਾਹ ਸੜਦਾ ਹੈ ਸਾਡੇ ਤੋਂ। ਇਹ ਕਿਉਂ ਕਰ ਰਹੇ ਸੀ? ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ, ਕੋਈ ਗਾਹਕ ਆ ਗਿਆ, ਇੰਨੇ ਚ ਉਹ ਸੜ ਗਿਆ ਕਿ ਗਾਹਕ ਕਿਉਂ ਆ ਗਿਆ। ਉਹਨੇ ਦੁਕਾਨ ਪੂਰੇ ਸ਼ੀਸ਼ੇ, ਪੂਰੇ ਸ਼ੀਸ਼ੇ ਮਾਰਤੇ, ਪੂਰੇ ਗੰਡਾਸੀਆਂ ਚਲਾਈਆਂ ਇਸਨੇ, ਪੂਰੀ ਗੰਡਾਸੀ ਚਲਾਈ ਹੈ, ਸਾਰਾ ਕੁਝ ਮਾਰ ਮੂਰ ਕੇ ਮੇਰੇ ਭਰਾ ਨੂੰ ਲੈ ਗਿਆ।
ਚੱਲ ਮੇਰੀ, ਮੈਂ ਚੱਲਦਾ, ਮੈਂ ਹੁਣ ਬੈਠੂਗਾ, ਚੱਲ ਆਪੀ ਚੱਲ। ਨਹੀਂ, ਮੈਂ ਦੁਕਾਨ ਤੇ ਨਹੀਂ ਆ ਭਾਈ, ਮੈਂ ਮੈਮਰੀ ਕਾਰਡ ਦੇਤਾ
ਕੁੜੀ ਜ਼ਖਮੀ ਹੋਣ ਲੱਗੀ ਸੀ।
ਇਹ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਹਾ ਸੀ ਤੁਹਾਡਾ?
ਪਹਿਲਾਂ ਲੜਾਈਆਂ ਚ ਹੁੰਦੀਆਂ ਸੀ, ਪਹਿਲਾਂ ਵੀ ਸੜਦਾ ਸੀ।
ਕੌਣ ਹੈ, ਰਿਸ਼ਤੇਦਾਰ ਹੈ ਤੁਹਾਡੇ, ਕੌਣ ਹੈ?
ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ। ਉਹਦੇ ਪਿਓ ਪਾਪਾ ਨੇ ਕੀ ਕਿਹਾ, ਗੱਡੀ ਕੰਮਾ ਲੈ ਜਾ, ਸਾਰਿਆਂ ਨੂੰ ਮਾਰ ਦੇ। ਉਹਨੇ ਕੀ ਕੀਤਾ, ਇੰਜ ਇੰਜ ਕਰਕੇ ਸਾਰਿਆਂ ਨੂੰ ਗੱਡੀ ਮਾਰਤੀ। ਮੇਰੇ ਹਸਬੈਂਡ ਦੀ ਦੋਨੋਂ ਲੱਤਾਂ ਟੁੱਟ ਗਈਆਂ, ਉਹ ਇਸ ਟਾਈਮ ਰਜਿੰਦਰਾ 'ਚ ਹੈ। ਔਰ ਉਸ ਤੋਂ ਬਾਅਦ ਇੱਥੇ ਗੱਡੀ ਲਿਆਇਆ, ਮੇਰੀ ਕੁੜੀ ਬਚ ਗਈ ਛੋਟੀ 3 ਸਾਲ ਦੀ।
ਗੱਡੀ ਅੰਦਰ ਵਾਲੀ ਹੈ?
ਹਾਂਜੀ, ਇੱਧਰ ਤੱਕ ਲਿਆਇਆ ਗੱਡੀ, ਪੂਰੇ ਬੰਦੇ ਜ਼ਖਮੀ ਕੀਤੇ ਉਹਨੇ।
ਪੁਲਿਸ ਆ ਗਈ?
ਸਰਵ ਲੋ ਦੇ ਖੜੇ ਦੇ ਨੇ, ਗੁੱਛੇ ਮਾਰੇ ਨੇ ਇਹਦੀ ਦੁਕਾਨ ਤੇ ਹੈ। ਪੂਰੀ ਦੁਕਾਨ ਉਹਦੀ ਤੋੜ ਕੇ ਅਸੀਂ ਆਪਣੀ ਜਾਨ ਬਚਾਈ ਹੈ, ਪਿੱਛੇ ਲੁੱਕ ਕੇ ਕਾਊਂਟਰ ਦੇ ਥੱਲੇ ਵੜ ਕੇ। ਬਾਹਰੋਂ ਸੰਗਤ ਨੇ ਉਹਦਾ ਬਰਛਾ ਫੜਿਆ, ਬਰਛੇ ਵਾਲੇ ਗਵਾਹ ਵੀ ਸਾਰੇ ਸਾਹਮਣੇ ਖੜੇ ਆ, ਜਿਹੜਾ ਉਹਨੇ ਸਾਰਾ ਬਰਛਾ ਲੋਕਾਂ ਨੇ ਫੜ ਕੇ ਇਹਨੂੰ ਬਚਾਇਆ ਸਾਰਿਆਂ ਨੇ ਸਾਨੂੰ। ਉਸ ਤੋਂ ਬਾਅਦ ਚਲਾ ਗਿਆ ਸਾਰਾ ਸਾਨੂੰ। ਅਸੀਂ ਇੱਕ ਵੀ ਇਹਦੀ ਦੁਕਾਨ ਤੇ ਕੋਈ ਇੱਟ ਨਹੀਂ ਮਾਰੀ, ਕੁਛ ਨਹੀਂ ਕਿਹਾ, ਹੱਥ ਵੀ ਨਹੀਂ ਚੱਕਿਆ।
ਪੂਰੀ ਗਵਾਹੀ
ਇਹਦਾ ਬਾਪੂ ਜਾਣ ਕੇ ਥੱਲੇ ਲੰਮਾ ਪੈ ਗਿਆ ਵੀ ਤੁਹਾਡੇ ਤੇ ਮੈਂ ਇਹ ਕਰਾਂਗਾ, ਉਹ ਪਵਾਵਾਂਗਾ, ਪਰਚਾ ਪਵਾਵਾਂਗਾ।
ਉਹ ਸਾਰੀ ਸੰਗਤ ਗਵਾਹ ਹੈ, ਸਾਰੀ ਸੰਗਤ ਗਵਾਹ ਹੈ।
ਸਾਰੀ ਸੰਗਤ ਗਵਾਹ, ਇੱਕ ਜਿੰਨੇ ਵੀ ਬੰਦੇ ਖੜੇ, ਸਹੀ ਗੱਲ ਹੈ ਜੀ।
ਇਹਦਾ ਬਾਬੂ ਜਾਣ ਕੇ ਪਿਆ ਸੀਗਾ, ਨਹੀਂ ਪਿਆ ਸੀ, ਪੁੱਛੋ ਜੀ, ਇੱਧਰ ਮੂੰਹ ਘੁਮਾਓ,
ਇੱਕ ਵੀ ਬੰਦਾ ਸਾਡੇ ਕਹੇ ਤਾਂ ਨਹੀਂ ਕਰੇਗਾ, ਸੱਚ ਦਾ ਸਾਥ ਦੇਗਾ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਸਾਰੇ ਗਵਾਹ ਨੇ।
ਪੁੱਛੋ ਭਾਜੀ ਤੁਸੀਂ।
ਇਹ ਭਾਜੀ ਇਹਨਾਂ ਦਾ ਆਪਸ 'ਚ ਪਰਿਵਾਰਕ ਮਾਮਲਾ। ਉੱਥੇ ਇੱਕ ਅਜੀਤਪਾਲ ਤੇ ਗਗਨਦੀਪ ਦੋ ਭਰਾ ਨੇ, ਉੱਥੇ ਸ਼ਾਪ, ਉੱਥੇ ਦੁਕਾਨ ਕਰਦੇ ਨੇ। 8 ਤੇ 9 ਨੰਬਰ ਹੈ ਇਹਨਾਂ ਦੀ ਦੁਕਾਨ ਕੜਿਆਂ ਦੀ, ਆਪਣੇ ਜਿਹੜੇ ਹੁੰਦੇ ਹੋਰ ਜੋ ਵੀ ਸਮਾਨ ਆਪਣੀ ਸਿੱਖ ਸਮਗਸ ਨਾਲ ਸੰਬੰਧਿਤ ਉਹਨਾਂ ਦੀ ਦੁਕਾਨ ਆ, 8 ਨੰਬਰ ਤੇ 9 ਨੰਬਰ। ਇਹਨਾਂ ਦੇ ਇੱਕ ਰਿਸ਼ਤੇਦਾਰ ਨੇ ਉੱਥੇ ਕੱਲ ਇਹਨੂੰ, ਉਹ ਜਿਹੜਾ ਉਹਦਾ ਵੱਡਾ ਭਰਾ ਆ ਅਜੀਤਪਾਲ ਨੂੰ, ਕੋਈ ਅਪਸ਼ਬਦ ਬੋਲਤੇ, ਕੋਈ ਉਹਦੀ ਸ਼ਾਨ ਦੇ ਖਿਲਾਫ ਬੋਲਤਾ, ਉਹਦੇ ਘਰਦਿਆਂ ਦੀ ਸ਼ਾਨ ਦੇ ਖਿਲਾਫ ਬੋਲਿਆ, ਤਾਂ ਜਿੱਥੋਂ ਉਹਨੂੰ ਉਹ ਉਹਦੇ ਸੰਬੰਧ ਦੇ ਵਿੱਚ ਉੱਥੇ ਉਹਨਾਂ ਦੀ ਪਹਿਲਾਂ ਬਹਿਸ ਬਸਈਆ ਹੋਇਆ ਤੇ ਉਹ ਜਿਹੜਾ ਅਜੀਤਪਾਲ ਸੀ ਉਹ ਉਸ ਦੀ ਕੰਪਲੇਂਟ ਕਰਨ ਥਾਣੇ ਆ ਗਿਆ। ਜਦੋਂ ਇਹ ਥਾਣੇ ਤੋਂ ਕੰਪਲੇਂਟ ਕਰਕੇ ਵਾਪਸ ਗਿਆ ਤੇ ਜਦੋਂ ਇਹਨੇ ਜਾ ਕੇ ਉੱਥੇ ਗੱਡੀ ਹਜੇ ਗੱਡੀ ਰੋਕੀ ਨਹੀਂ ਤੇ ਉਹ ਬੰਦੇ ਇਹਨੇ ਦੇਖਿਆ ਕਿ ਉਹ ਬੰਦੇ ਜਿਹੜੇ ਸੀ ਜਿਨ੍ਹਾਂ ਨੇ ਪਹਿਲਾਂ ਇਹਨੂੰ ਅਪਸ਼ਬਦ ਬੋਲੇ ਸੀ, ਉਹ ਇਹਦੇ ਫਾਦਰ ਨੂੰ ਕੁੱਟ ਰਹੇ ਸੀ, ਇਹਦੇ ਫਾਦਰ ਨੂੰ ਕੁੱਟ ਰਹੇ ਸੀ। ਤੇ ਜਦੋਂ ਇਹਦੀ ਗੱਡੀ ਗਈ ਤੇ ਉਹਨਾਂ ਨੇ ਇਹਦੇ ਵੱਲ ਵੀ ਅਟੈਕ ਕਰਤਾ, ਇਹਦੇ ਵੀ ਵੱਟੇ ਵੁੱਟੇ ਮਾਰੇ। ਤੇ ਇਹਨੇ ਜਦੋਂ ਦੇਖਿਆ ਵੀ ਵੱਟੇ ਵੁੱਟੇ ਮਾਰੇ ਤੇ ਇਹ ਭਾਵੁਕ ਹੋ ਗਿਆ ਜਾਂ ਇਹਦੇ ਕੋਈ ਕਦੇ ਇਹ ਡਰ ਗਿਆ, ਇਹਨੇ ਉਹਦੇ ਇੱਕਦਮ ਗੱਡੀ ਘੁਮਾਤੀ ਤੇ ਜਿਹਦੇ 'ਚ ਦੋ ਤਿੰਨ ਪੰਜ ਸੱਤ ਬੰਦਿਆਂ ਦੇ ਸੱਟ ਵੱਜੀ। ਹਜੇ ਤੱਕ ਸਾਡੇ ਕੋਲ 3 MLRs ਆਈਆਂ ਨੇ ਤੇ 3 MLRਾਂ ਦੇ ਵਿੱਚੋਂ ਬਲੰਟ ਸੱਟਾਂ ਨੇ, ਕੋਈ ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਜਿਹਦੇ ਕੋਈ ਲੱਤ ਫ੍ਰੈਕਚਰ ਜਾਂ ਕੋਈ ਚੀਜ਼ ਫ੍ਰੈਕਚਰ ਹੋਈ ਹੋਵੇ।